ਐਪਰੀਸ਼ੀਏਟ ਕਰਦੇ ਪਏ ਕਿ ਇਹੋ ਜਿਹਾ ਮੰਤਰੀ ਜਿਹੜਾ ਨਾ।
ਨਹੀਂ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਮੱਤ ਕਰਾ ਰਿਹਾ, ਉਹੀ ਮੱਤ ਦੇ ਰਿਹਾ, ਉਹੀ ਸ਼ਕਤੀ ਦੇ ਰਿਹਾ, ਉਹੀ ਅਕਲ ਦੇ ਰਿਹਾ ਕਿ ਲੋਕਾਂ 'ਚ ਜਾਓ। ਸਮਝੇ ਕਿ ਨਹੀਂ ਗੱਲ? ਉਹਦਾ ਹੀ ਆ ਸਾਰਾ ਕੁਝ, ਸਭ ਕੁਝ ਭਗਵਾਨ ਦਾ। ਇਸ ਕਰਕੇ ਜਿੱਥੇ ਕੋਈ ਲੱਗਦਾ ਬੰਦਾ ਲੋੜਵੰਦ, ਉੱਥੇ ਪਹੁੰਚਣ ਦੀ ਕੋਸ਼ਿਸ਼ ਕਰੋ।
ਪਰ ਸਰ ਦੇਖੋ ਨਾ, ਇੱਕ ਅਸੀਂ ਆਪ ਇੱਕ ਨਾ ਤੇ ਅਸੀਂ ਕੋਈ ਪੋਲੀਟਿਕਸ 'ਚ ਨਾ ਕਿਸੇ ਚੀਜ਼ 'ਚ ਵੀ ਨਹੀਂ ਹੈ, ਬਟ ਸਾਡਾ ਮਨ ਇੰਨਾ ਖੁਸ਼ ਹੋਇਆ ਕਿ ਸਪੈਸ਼ਲ ਅਜਨਾਲੇ ਜਾ ਰਹੇ ਹਾਂ, ਸਪੈਸ਼ਲ ਗੱਡੀ ਖਿਲਾਰ ਕੇ ਤੁਹਾਨੂੰ ਮਿਲੇ ਹਾਂ, ਕਿਉਂਕਿ ਤੁਸੀਂ ਬੜੇ ਵਧੀਆ ਕੰਮ ਕਰਦੇ ਪਏ ਹੋ।
ਹਾਂਜੀ, ਲੱਗੇ ਆ।
ਮਤਲਬ ਕਿ ਅਸੀਂ, ਮੈਂ ਇਹ ਨਹੀਂ ਕਿ ਮੈਂ ਪੋਲੀਟਿਕਸ 'ਚ ਹਾਂ ਕਿਸੇ ਜਾਂ ਕੁਛ ਕਿਸੇ ਵੀ ਨਹੀਂ, ਮਤਲਬ ਕਿ ਤੁਹਾਡਾ ਐਪਰੀਸ਼ੀਏਟ ਕਰਦੇ ਪਏ ਜਿਹੜੇ ਕੰਮ ਦੀ, ਹੈਟਸ ਆਫ you,
Thank you, ਧੰਨਵਾਦ।
thank you.
ਹਾਂ, ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ। ਮੀਂਹਾਂ ਕਰਕੇ ਜਿਹੜੇ ਘਰ ਥੋੜ੍ਹੇ ਬਹੁਤੇ ਬਚੇ, ਉਹ ਵੀ ਸਭ ਚੋਣ ਡਿਆ ਪਿਆ। ਹੁਣ ਸਭ ਤੋਂ ਜ਼ਿਆਦਾ ਤਰਪਾਲਾਂ ਦੀ ਜਿਹੜੀ ਉਹ ਲੋਕ ਸਾਡੇ ਕੋਲੋਂ ਮੰਗ ਕਰ ਰਹੇ ਆ। ਇਹ ਸਾਡੇ ਮਤਲਬ ਭਲਾ ਪਿੰਡ ਮਿਲ ਦੇ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੀਗਾ। ਇਹ ਪੰਜ ਜਾਣੇ ਰਹਿੰਦੇ ਆ, ਸਭ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਸਭ ਕੁਝ ਪਾਟ ਗਿਆ, ਖਰਾਬ ਹੋ ਗਿਆ। ਤੇ ਉਹ ਮੈਨੂੰ ਪਤਾ ਲੱਗਾ ਸੀ ਤੇ ਮੈਂ ਇਹਨਾਂ ਨੂੰ ਤਰਪਾਲਾਂ ਦੇਣ ਆਇਆ ਸੀਗਾ ਕਿ ਆਪਣਾ ਸਿਰ ਢੱਕ ਕੇ ਬਹਿ ਜਾਣ ਵਿਚਾਰੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਜਿਹੜਾ ਬੈਠੇ ਆ, ਉਸ ਕਰਕੇ ਮੈਂ ਆਇਆ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਜਿਹੜਾ ਵੀ ਬੰਦਾ ਪ੍ਰੋਬਲਮ ਦੇ ਵਿੱਚ ਹੈ, ਹਰ ਇੱਕ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਨੂੰ ਦੱਸ ਪਤਾ ਲੱਗ ਹੀ ਜਾ ਇਸ ਵੇਲੇ ਮੀਂਹ ਪੈ ਰਿਹਾ ਤੇ ਕਿੰਨਾ ਔਖਾ, ਤੁਸੀਂ ਸਾਹਮਣੇ ਦਿਖਾਓ ਲੋਕਾਂ ਨੂੰ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਇੱਦਾਂ ਰਹਿਣਾ ਜਿਹੜਾ ਕਿੰਨਾ ਔਖਾ ਵੀ ਇਨਸਾਨ ਨੇ। ਸੋ ਇਹਨਾਂ ਦੀ ਮੈਂ ਮਦਦ ਕਰਨ ਆਇਆ ਸੀ। ਇਹਨਾਂ ਨੇ ਮੰਗ ਕੀਤੀ ਸਾਨੂੰ ਤਰਪਾਲਾਂ ਜਿਹੜੀਆਂ ਦਿਓ, ਉਹ ਮੈਂ ਦੇਣ ਆਇਆ ਸੀ। ਹਾਂ ਹਾਂ, ਉਹ ਉਹ ਬੀਬੀ ਨੂੰ ਆਵਾਜ਼ ਮਾਰ ਲਓ।
ਭਾਈ ਇੱਥੇ ਖੁੱਲੇ ਥਾਂ ਥੋੜਾ ਜਿਹਾ, ਇੱਥੇ ਗੱਡੀ ਤੋਂ ਅੱਗੇ ਆ ਜਾਓ।
ਉਹ ਕਿੱਥੇ ਬੀਬੀ?
ਆ ਬੀਬੀ ਆ ਜਾ।
ਆ ਜਾ,
ਆਪ ਮਤ ਜੀ।
ਹੋਰ ਵੀ ਆ।
ਓ ਹਾਂਜੀ, ਆ ਗਈ ਬੀਬੀ।
ਆ ਜਾ, ਆ ਜਾ ਭੈਣ ਜੀ, ਆ ਜਾ, ਆ ਜਾ, ਆ ਜਾ।
ਆ ਵੀ ਸਰ ਦੇ ਦਿਓ, ਇਹ ਰੱਖ ਲਓ, ਉਹ ਦੂਜਿਆਂ ਨੂੰ ਦੇ ਦਿਓ।
ਲੈ ਆ ਦੇ ਦੇ, ਦੂਜਿਆਂ ਨੂੰ ਦੇ ਦੇਣੀਆਂ ਨਾਲ, ਠੀਕ ਹੈ?
ਦੇ ਦਾਂਗਾ।
ਹਾਂ, ਸਾਰਿਆਂ ਨੂੰ ਦੇ ਦੋ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਤੇ ਦੱਸਣਾ, ਠੀਕ ਆ? ਹਾਂ, ਆਪਣੇ ਡੰਗਰ ਵੱਛੇ ਦਾ ਖਿਆਲ ਰੱਖੋ।
ਸਰ, ਮੇਰੇ ਵੱਲੋਂ ਕਹਿ ਦਿੰਦੇ ਮਾੜਾ ਘਾਹ ਪੱਠਾ ਹੈਗਾ ਸੀ ਚਾਰਨ ਵਾਲੇ ਕੋਈ ਨਾ ਮੇਰੇ ਵੱਲੋਂ ਮਾੜਾ ਕਹਿ ਦਿੰਦੇ, ਮਿਹਰਬਾਨੀ ਕਰਕੇ।
ਹੈਂ, ਮਿਲ ਲਓ, ਕਹਿ
ਹਾਂਜੀ।
ਇਹ ਕਹਿੰਦੇ ਵੀ ਮਿਲ 'ਚ ਡੰਗਰ ਚਰਾਂਦ ਵਾਸਤੇ ਅੰਦਰ ਲੈ
ਦੇਣਾ,
ਘਾਹ ਘੂਹ ਹੈਗਾ, ਬੜੀ ਚਾਰੇ ਦੀ ਬੜੀ ਪਰੇਸ਼ਾਨੀ।
ਜਾ ਕਰਨਗੇ ਜੀ, ਚਾਰੇ ਦੀ ਨਾ ਦਿੱਕਤ ਬਹੁਤ।
ਕੋਈ ਨਹੀਂ, ਮੈਂ ਕਹਿ ਦਿੰਦਾ।
ਹਾਂਜੀ।
ਕਹਿ।